ਪ੍ਰੇਮਿਕਾ ਆਪਣੇ ਪ੍ਰੇਮੀ ਨੂੰ ਵਾਰ-ਵਾਰ ਫੋਨ ਕਰ ਰਹੀ ਸੀ, ਵਾਰ-ਵਾਰ ਇੱਕੋ ਹੀ ਗੱਲ ਰਟੀ ਹੋਈ ਸੀ। ਆਪਣੇ ਪ੍ਰੇਮੀ ਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਮੇਰੇ ਨਾਲ ਤੂੰ ਵਿਆਹ ਕਰਵਾ। ਪਰ ਉਸਦਾ ਪ੍ਰੇਮੀ ਵਿਆਹ ਕਰਵਾਉਣ ਨੂੰ ਰਾਜ਼ੀ ਨਹੀਂ ਹੈਗਾ ਸੀ, ਉਹ ਵਾਰ-ਵਾਰ ਟਾਲ ਮਟੋਲ ਕਰ ਰਿਹਾ ਸੀ। ਅਤੇ ਉਹ ਫਿਰ ਕਹਿੰਦੀ ਆ, ਤੂੰ ਮੇਰੇ ਨਾਲ ਵਿਆਹ ਕਰਵਾ, ਥੋੜ੍ਹੇ ਦਿਨਾਂ ਨੂੰ ਵੈਲੈਂਟਾਈਨ ਡੇ ਆ ਰਿਹਾ, ਇਸ ਕਰਕੇ ਤੇਰੇ ਕੋਲ ਸਿਰਫ ਦਸ ਦਿਨ ਨੇ, ਜੇਕਰ ਤੂੰ ਦਸ ਦਿਨਾਂ ਦੇ ਵਿੱਚ ਵਿਆਹ ਨਾ ਕਰਵਾਇਆ ਤਾਂ ਮੈਂ ਮਾਪਿਆਂ ਦੀ ਮਰਜ਼ੀ ਦੇ ਨਾਲ ਕਿਤੇ ਹੋਰ ਵਿਆਹ ਕਰਵਾ ਲਵਾਂਗੀ, ਤੂੰ ਫੇਰ ਨਾ ਕਹੀਂ ਮੈਨੂੰ ਦੱਸਿਆ ਨਹੀਂ। ਤਾਂ ਇਸ ਤੋਂ ਬਾਅਦ ਜਦੋਂ ਇਹ ਗੱਲ ਉਸਦੇ ਪ੍ਰੇਮੀ ਨੇ ਸੁਣੀ ਤਾਂ ਉਸਦਾ ਪ੍ਰੇਮੀ ਇੱਕਦਮ ਟੈਨਸ਼ਨ ਦੇ ਵਿੱਚ ਆ ਜਾਂਦਾ, ਕਿਉਂਕਿ ਉਸਦੇ ਪ੍ਰੇਮੀ ਕੋਲ ਪੈਸੇ ਨਹੀਂ ਹੈਗੇ ਸੀ, ਇਸ ਕਰਕੇ ਉਹ ਆਪਣੀ ਪ੍ਰੇਮਿਕਾ ਨੂੰ ਟਾਲ ਮਟੋਲ ਕਰ ਰਿਹਾ ਸੀ। ਅਤੇ ਬਾਅਦ ਦੇ ਵਿੱਚ ਪ੍ਰੇਮੀ ਸੋਚਦਾ ਵੀ ਹੁਣ ਕਰਾਂ ਤਾਂ ਫਿਰ ਮੈਂ ਕਰਾਂ ਕੀ। ਇਸ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਨੂੰ ਫੋਨ ਕਰਦਾ ਅਤੇ ਅੱਗੋਂ ਦਾ ਦੋਸਤ ਕਹਿੰਦਾ, ਤੂੰ ਯਾਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਆਪਾਂ ਤੇਰੇ ਵਾਸਤੇ ਪੈਸਿਆਂ ਦਾ ਇੰਤਜ਼ਾਮ ਕਰ ਦਿਆਂਗੇ। ਤਾਂ ਇਸ ਤੋਂ ਬਾਅਦ ਇਹ ਤਿੰਨ ਦੋਸਤ ਰਲ ਕੇ ਇੱਕ ਲੁੱਟਣ ਦੀ ਪਲਾਨਿੰਗ ਕਰਦੇ ਨੇ। ਜਦੋਂ ਇਹ ਉਸ ਕਾਂਡ ਨੂੰ ਅੰਜਾਮ ਦੇਣ ਜਾਂਦੇ ਨੇ ਤਾਂ ਇਹਨਾਂ ਤੋਂ ਤਿੰਨ ਕਤਲ ਹੋ ਜਾਂਦੇ ਨੇ। ਜਦੋਂ ਇਸ ਕਤਲਕਾਂਡ ਦਾ ਫਿਰ ਖੁਲਾਸਾ ਹੁੰਦਾ ਤੇ ਲੋਕ ਵੀ ਹੈਰਾਨ ਹੋ ਜਾਂਦੇ ਨੇ ਵੀ ਆਖਰਕਾਰ ਇੱਕ ਪ੍ਰੇਮਿਕਾ ਦੇ ਲਈ ਤਿੰਨ ਕਤਲ ਕਿਵੇਂ ਹੋਏ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਬਿਹਾਰ ਦੀ ਰਾਜਧਾਨੀ ਪਟਨਾ ਦੀ ਹੈ, ਇਹ ਸੱਚੀ ਘਟਨਾ ਅਧਮਲ ਗੋਲ ਦੀ ਹੈ। ਕੀ ਹੋਇਆ, ਅਧਮਲ ਗੋਲ ਤੇ ਇੱਕ ਰਸਤੇ ਦੇ ਵਿੱਚ ਇੱਕ ਆਦਮੀ ਰਾਤ ਦੇ ਅੱਠ ਵਜੇ ਸੁੰਨਸਾਨ ਸੜਕ ਉੱਤੇ ਜਾ ਰਿਹਾ ਸੀ ਅਤੇ ਜਦੋਂ ਉਹ ਉਸ ਸੜਕ 'ਤੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸਦੀ ਨਿਗਾਹ ਦੋ ਖੜ੍ਹੇ ਮੋਟਰਸਾਈਕਲਾਂ 'ਤੇ ਪੈਂਦੀ ਹੈ ਅਤੇ ਜਦੋਂ ਉਹ ਅੱਗੇ ਜਾਂਦਾ, ਅੱਗੇ ਜਾ ਕੇ ਦੇਖਦਾ ਕਿ ਚਾਰ ਜਾਣੇ ਜ਼ਖਮੀ ਹਾਲਾਤ ਦੇ ਵਿੱਚ ਧਰਤੀ 'ਤੇ ਡਿੱਗੇ ਪਏ ਨੇ। ਇਸ ਤੋਂ ਬਾਅਦ ਉਹ ਆਦਮੀ ਪੁਲਿਸ ਨੂੰ ਫੋਨ ਕਰਦਾ, ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕਰਕੇ ਪੁਲਿਸ ਨੂੰ ਕਹਿੰਦਾ ਕਿ ਇੱਥੇ ਭਿਆਨਕ ਐਕਸੀਡੈਂਟ ਹੋ ਗਿਆ, ਤੁਸੀਂ ਜਲਦੀ ਪਹੁੰਚੋ। ਤਾਂ ਇਸ ਤੋਂ ਬਾਅਦ ਪੁਲਿਸ ਜਲਦੀ ਦੇਣੇ ਉਸ ਜਗ੍ਹਾ 'ਤੇ ਪਹੁੰਚਦੀ ਹੈ ਅਤੇ ਜਦੋਂ ਪੁਲਿਸ ਆ ਕੇ ਦੇਖਦੀ ਹੈ ਤਾਂ ਉਹਨਾਂ ਦੀ ਨਿਗਾਹ ਪਹਿਲਾਂ ਉਹਨਾਂ ਦੋ ਖੜ੍ਹੇ ਮੋਟਰਸਾਈਕਲਾਂ 'ਤੇ ਪੈਂਦੀ ਆ ਅਤੇ ਉਸ ਤੋਂ ਬਾਅਦ ਉਹ ਜਿਹੜੇ ਵਿਅਕਤੀ ਥੱਲੇ ਧਰਤੀ 'ਤੇ ਡਿੱਗੇ ਪਏ ਹੁੰਦੇ ਨੇ ਚਾਰ ਜਾਣੇ, ਉਹਨਾਂ ਦੇ ਉੱਤੇ ਨਿਗਾਹ ਪੈਂਦੀ ਆ। ਤਾਂ ਤੁਰੰਤ ਉਸ ਤੋਂ ਬਾਅਦ ਪੁਲਿਸ ਉਹਨਾਂ ਚਾਰਾਂ ਜ਼ਖਮੀਆਂ ਨੂੰ ਚੱਕ ਕੇ ਹੋਸਪਿਟਲ ਲੈ ਜਾਂਦੀ ਆ। ਹੋਸਪਿਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਤਾਂ ਪਤਾ ਲੱਗਦਾ ਕਿ ਉਹਨਾਂ 'ਚੋਂ ਤਿੰਨ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਜਿਹੜਾ ਬੱਚਾ ਸੀਗਾ, ਢਾਈ ਸਾਲ ਦਾ ਬੱਚਾ, ਉਹ ਬਚ ਗਿਆ। ਇਸ ਤੋਂ ਬਾਅਦ ਉਸ ਬੱਚੇ ਨੂੰ ਅੱਗੇ ਕਿਸੇ ਹੋਰ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਅਤੇ ਪੁਲਿਸ ਨੂੰ ਉਸ ਤੋਂ ਬਾਅਦ ਇੱਕ ਫੋਨ ਫੇਰ ਆਉਂਦਾ। ਪੁਲਿਸ ਨੂੰ ਦੱਸਿਆ ਜਾਂਦਾ ਕਿ ਇਸ ਜਗ੍ਹਾ ਤੇ ਇੱਕ ਹੋਰ ਆਦਮੀ ਜਿਹੜਾ ਹੈ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਤੇ ਇਸ ਤੋਂ ਬਾਅਦ ਪੁਲਿਸ ਉਸ ਆਦਮੀ ਨੂੰ ਵੀ ਲਿਆ ਕੇ ਹਸਪੀਟਲ ਦੇ ਵਿੱਚ ਦਾਖਲ ਕਰਵਾਉਂਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਮ੍ਰਿਤਕਾਂ ਦੀ ਪਹਿਚਾਣ ਕਰਦੀ ਹੈ, ਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਦਾ ਕਿ ਜਿੰਨੇ ਵੀ ਮ੍ਰਿਤਕ ਨੇ ਇਹ ਸਾਰੇ ਥੰਬਾ ਦੇ ਰਹਿਣ ਵਾਲੇ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਮਨੀਸ਼ ਕੁਮਾਰ, ਜਿਸ ਦੀ ਉਮਰ ਪੱਚੀ ਸਾਲ, ਉਸ ਦੀ ਪਤਨੀ ਕੰਚਨ ਜਿਸ ਦੀ ਉਮਰ ਬਾਈ ਸਾਲ ਅਤੇ ਉਸ ਦਾ ਬੇਟਾ ਆਯੂਸ਼ ਜਿਸ ਦੀ ਉਮਰ ਢਾਈ ਸਾਲ, ਅਤੇ ਜਿਹੜਾ ਚੌਥਾ ਵਿਅਕਤੀ ਸੀ ਉਹਦੀ ਉਮਰ ਬਾਈ ਸਾਲ ਸੀ, ਜਿਸ ਦਾ ਨਾਮ ਸੰਜੀਤ ਸੀ। ਤਾਂ ਇਸ ਤੋਂ ਬਾਅਦ ਪੁਲਿਸ ਇਹਨਾਂ ਤਿੰਨਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ ਅਤੇ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਆ ਤਾਂ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ, ਕਿਉਂਕਿ ਪੁਲਿਸ ਪਹਿਲਾਂ ਸੋਚ ਰਹੀ ਸੀ ਕਿ ਇਹ ਜਿਹੜਾ ਕਾਂਡ ਹੋਇਆ ਇਹ ਇੱਕ ਐਕਸੀਡੈਂਟ ਹੈ, ਪਰ ਜਦੋਂ ਪੁਲਿਸ ਨੂੰ ਪੋਸਟਮਾਰਟਮ ਰਿਪੋਰਟ ਮਿਲਦੀ ਹੈ ਤਾਂ ਪਤਾ ਲੱਗਦਾ ਕਿ ਇਹ ਐਕਸੀਡੈਂਟ ਨਹੀਂ ਹੈਗਾ, ਇਹ ਇੱਕ ਸਾਜ਼ਿਸ਼ ਤਹਿਤ ਕਤਲ ਕੀਤਾ ਗਿਆ, ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਜੋ ਵਿਅਕਤੀ ਬਚ ਗਿਆ ਸੀ ਉਸ ਤੋਂ ਪੁੱਛਗਿੱਛ ਕਰਦੀ ਹੈ, ਜਿਸ ਦਾ ਨਾਮ ਨਵੀਨ ਕੁਮਾਰ ਸੀ। ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਨਵੀਨ ਕੁਮਾਰ ਨੇ ਦੱਸਿਆ ਕਿ ਅਸੀਂ ਉਸ ਰਸਤੇ ਦੇ ਵਿੱਚ ਨਵੀਨ ਅਤੇ ਸੰਜੀਤ ਕੁਮਾਰ ਦੋਨੋਂ ਜਾਣੇ ਅਸੀਂ ਆ ਰਹੇ ਸੀ, ਤਾਂ ਉਸ ਰਸਤੇ ਦੇ ਵਿੱਚ ਸੰਜੀਤ ਕੁਮਾਰ ਦੇ ਹੱਥ ਦੇ ਵਿੱਚ ਮੋਬਾਇਲ ਫੜਿਆ ਹੋਇਆ ਸੀ, ਤਾਂ ਹੋਰ ਹਮਲਾਵਰਾਂ ਨੇ ਆ ਕੇ ਸਾਡੇ ਉੱਤੇ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਮੋਬਾਇਲ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਉਸੇ ਰਸਤੇ ਵਿੱਚ ਦੀ ਮਨੀਸ਼ ਕੁਮਾਰ ਆਪਣੀ ਪਤਨੀ ਕੰਚਨ ਤੇ ਆਪਣੇ ਬੇਟੇ ਆਯੂਸ਼ ਨੂੰ ਲੈ ਕੇ ਆਪਣੇ ਸਹੁਰਿਆਂ ਤੋਂ ਵਾਪਸ ਥੰਬਾ ਆ ਰਿਹਾ ਸੀ। ਰਸਤੇ ਦੇ ਵਿੱਚ ਲੜਾਈ ਹੁੰਦੀ ਦੇਖ ਮਨੀਸ਼ ਕੁਮਾਰ ਰੁਕ ਜਾਂਦਾ ਹੈ। ਉਹ ਦੇਖਦਾ ਕਿ ਮੇਰੇ ਪਿੰਡ ਦਾ ਸੰਜੀਤ ਕੁਮਾਰ ਹੈ, ਜਿਸ ਨੂੰ ਕਿ ਕੁਝ ਲੜਕੇ ਕੁੱਟ ਮਾਰ ਰਹੇ ਸੀ। ਤਾਂ ਜਦੋਂ ਇਹ ਸਾਰਾ ਦ੍ਰਿਸ਼ ਮਨੀਸ਼ ਦੇਖਦਾ ਤਾਂ ਉਹ ਉੱਥੇ ਆਪਣੀ ਬਾਈਕ ਰੋਕ ਲੈਂਦਾ। ਇਸ ਤੋਂ ਬਾਅਦ ਉਹ ਉਹਨਾਂ ਨੂੰ ਕਹਿਣ ਲੱਗ ਜਾਂਦਾ ਵੀ ਤੁਸੀਂ ਇਸ ਨੂੰ ਕਿਉਂ ਮਾਰ ਰਹੇ ਹੋ। ਮਨੀਸ਼ ਨੇ ਜਦੋਂ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨੇ ਸੰਜੀਤ ਕੁਮਾਰ ਤੇ ਤਾਂ ਹਮਲਾ ਕੀਤਾ ਹੀ ਸੀ ਅਤੇ ਨਾਲ ਹੀ ਉਹ ਮਨੀਸ਼ ਕੁਮਾਰ ਤੇ ਅਤੇ ਉਸਦੀ ਪਤਨੀ ਕੰਚਨ ਤੇ ਅਤੇ ਉਸਦੇ ਬੇਟੇ ਆਯੂਸ਼ ਤੇ, ਜੋ ਕਿ ਢਾਈ ਸਾਲ ਦੀ ਉਮਰ ਦਾ ਸੀ, ਉਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਉਹ ਚਾਕੂ ਨਾਲ ਹਮਲਾ ਕਰ ਰਹੇ ਹੁੰਦੇ ਨੇ ਤਾਂ ਉਹਨਾਂ ਚੋਂ ਇੱਕ ਬੰਦਾ ਉਸ ਟਾਈਮ ਭੱਜ ਜਾਂਦਾ ਹੈ ਅਤੇ ਦੂਰ ਜਾ ਕੇ ਬੇਹੋਸ਼ ਹੋ ਕੇ ਡਿੱਗ ਪੈਂਦਾ ਹੈ। ਆਖਰ ਜਦੋਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੁੰਦੀ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਸ ਜਗ੍ਹਾ ਤੇ ਹਮਲਾ ਹੋਇਆ ਸੀ, ਉਸ ਜਗ੍ਹਾ ਤੇ ਜਿਹੜੇ ਹਮਲਾਵਰ ਸੀ, ਜਿਸ ਟਾਈਮ ਉਹ ਮੋਬਾਇਲ ਖੋਹਣ ਆਏ ਸੀ ਤਾਂ ਉਹਨਾਂ ਦਾ ਮੋਬਾਇਲ ਸੀ ਜਿਹੜਾ ਉਹਨਾਂ ਦੇ ਹੱਥ ਦੇ ਵਿੱਚੋਂ ਉੱਥੇ ਹੀ ਡਿੱਗ ਪਿਆ ਸੀ। ਤਾਂ ਇਸ ਤੋਂ ਬਾਅਦ ਪੁਲਿਸ ਉਸ ਮੋਬਾਇਲ ਫੋਨ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਅਤੇ ਉਸ ਮੋਬਾਇਲ ਦੀ ਜਿਹੜੀ ਸੀ ਟੀ ਆਰ ਹੈ ਉਹ ਕਢਵਾਈ ਜਾਂਦੀ ਹੈ। ਤਾਂ ਪਤਾ ਲੱਗਦਾ ਕਿ ਨਵੀਨ ਕੁਮਾਰ ਸੀ ਜਿਹੜਾ ਉਹ ਦੋ ਤਿੰਨ ਬੰਦਿਆਂ ਨਾਲ ਗੱਲਬਾਤ ਕਰ ਰਿਹਾ ਸੀ। ਤਾਂ ਉਹਨਾਂ ਦੇ ਵਿੱਚੋਂ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ, ਗਿਨਾਰੀ ਉਰਫ ਗੈਂਡਾ। ਤਾਂ ਇਸ ਤੋਂ ਬਾਅਦ ਪੁਲਿਸ ਗਿਨਾਰੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਗਿਨਾਰੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਗਿਨਾਰੀ ਟਾਲ ਮਟੋਲ ਜਿਹੀ ਕਰਦਾ, ਮਤਲਬ ਕਿ ਕੋਈ ਪਹਿਲਾਂ ਸਹੀ ਜਵਾਬ ਦੇਣ ਦੀ ਕੋਸ਼ਿਸ਼ ਨਹੀਂ ਕਰਦਾ। ਇਸ ਤੋਂ ਬਾਅਦ ਜਦੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰਦੀ ਆ ਤਾਂ ਉਹ ਐਸੀ ਹੈਰਾਨ ਕਰਨ ਵਾਲੀ ਪੁਲਿਸ ਨੂੰ ਕਹਾਣੀ ਸੁਣਾਉਂਦਾ ਕਿ ਪੁਲਿਸ ਵੀ ਹੈਰਾਨ ਹੋ ਜਾਂਦੀ ਆ। ਗਿਰਾਨੀ ਦੱਸਦਾ ਹੈ ਕਿ ਸੰਜੀਤ ਕੁਮਾਰ ਦੀ ਇੱਕ ਗਰਲ ਫਰੈਂਡ ਸੀ। ਸੰਜੀਤ ਕੁਮਾਰ ਦੀ ਗਰਲ ਫਰੈਂਡ ਆ ਸੰਜੀਤ ਨੂੰ ਵਾਰ-ਵਾਰ ਇਹ ਗੱਲ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਜਾਂ ਨਹੀਂ ਕਰਵਾਉਣਾ, ਤੂੰ ਮੈਨੂੰ ਦੱਸ ਕਿੰਨੇ ਦਿਨਾਂ ਦੇ ਵਿੱਚ ਕਰਵਾਉਣਾ, ਕਿਉਂਕਿ ਉਹ ਸੰਜੀਤ ਉੱਤੇ ਵਾਰ-ਵਾਰ ਦਬਾਅ ਪਾ ਰਹੀ ਸੀ ਤੇ ਸੰਜੀਤ ਕੋਲ ਪੈਸੇ ਨਹੀਂ ਹੈਗੇ ਸੀ। ਇਸ ਗੱਲ ਨੂੰ ਲੈ ਕੇ ਸੰਜੀਤ ਟਾਲ ਮਟੋਲ ਕਰ ਰਿਹਾ ਸੀ। ਸੰਜੀਤ ਨੇ ਇਹ ਸਾਰੀ ਗੱਲਬਾਤ ਮੈਨੂੰ ਦੱਸੀ ਤੇ ਮੈਂ ਉਸ ਨੂੰ ਕਿਹਾ ਵੀ ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ, ਆਪਾਂ ਪੈਸਿਆਂ ਦਾ ਇੰਤਜ਼ਾਮ ਕਰ ਲੈਂਦੇ ਹਾਂ। ਇਸ ਤੋਂ ਬਾਅਦ ਸੰਜੀਤ ਨਾਲ ਮਿਲ ਕੇ ਗਿਲਾਨੀ, ਨਵੀਨ ਅਤੇ ਗੋਲੂ ਇਹ ਤਿੰਨੋਂ ਜਾਣੇ ਸੰਜੀਤ ਨਾਲ ਮਿਲ ਕੇ ਇੱਕ ਹੋਰ ਆਦਮੀ ਕੋਲ ਜਾਂਦੇ ਨੇ ਅਤੇ ਉਸ ਨੂੰ ਜਾ ਕੇ ਕਹਿੰਦੇ ਨੇ ਕਿ ਤੂੰ ਕਿਤੋਂ ਵੀ ਕਰ, ਪੈਸਿਆਂ ਦਾ ਇੰਤਜ਼ਾਮ ਕਰ, ਸਾਨੂੰ ਪੈਸੇ ਚਾਹੀਦੇ ਨੇ। ਤਾਂ ਅੱਗੋਂ ਉਹ ਜਿਹੜਾ ਵਿਅਕਤੀ ਹੁੰਦਾ ਉਹ ਇਹ ਗੱਲ ਕਹਿ ਦਿੰਦਾ ਕਿ ਦੇਖੋ, ਮੇਰੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ, ਨਾ ਹੀ ਮੈਥੋਂ ਇਸ ਦਾ ਇੰਤਜ਼ਾਮ ਹੋਣਾ। ਇਸ ਤੋਂ ਬਾਅਦ ਉਹ ਨਿਰਾਸ਼ ਹੋ ਕੇ ਵਾਪਸ ਆ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਥੰਬਾ ਬਾਜਦਪੁਰ ਰੋਡ ਤੇ ਮਨੀਸ਼ ਕੁਮਾਰ ਅਤੇ ਉਸਦੀ ਪਤਨੀ ਅਤੇ ਉਸਦਾ ਇੱਕ ਬੇਟਾ ਉਹ ਵੀ ਉਸ ਰੋਡ ਤੇ ਉਸ ਟਾਈਮ ਆ ਰਹੇ ਸੀ। ਤਾਂ ਸੰਜੀਤ ਕੁਮਾਰ ਦੇ ਦੋਸਤਾਂ ਨੇ ਲੁੱਟ ਦੀ ਕੋਸ਼ਿਸ਼ ਕੀਤੀ। ਲੁੱਟ ਦੇ ਇਰਾਦੇ ਨਾਲ ਉਹਨਾਂ ਨੇ ਸੰਜੀਤ ਕੁਮਾਰ ਅਤੇ ਉਸਦੀ ਪਤਨੀ ਅਤੇ ਬੇਟੇ ਉੱਤੇ ਉਹਨਾਂ ਉੱਤੇ ਵੀ ਹਮਲਾ ਕਰ ਦਿੱਤਾ, ਕਿਉਂਕਿ ਮਨੀਸ਼ ਕੁਮਾਰ ਸੰਜੀਤ ਨੂੰ ਪਛਾਣ ਲੈਂਦਾ। ਉਹ ਸੰਜੀਤ ਕੁਮਾਰ ਨੂੰ ਇਹ ਗੱਲ ਕਹਿੰਦਾ ਕਿ ਤੂੰ ਤਾਂ ਯਾਰ ਮੇਰੇ ਪਿੰਡ ਦਾ, ਇਸ ਤੋਂ ਬਾਅਦ ਸੰਜੀਤ ਕੁਮਾਰ ਹਮਲਾਵਰ ਜਿਹੜੇ ਉਹਦੇ ਦੋਸਤ ਹੁੰਦੇ ਨੇ, ਉਹਨਾਂ ਨੂੰ ਇਹ ਵੀ ਗੱਲ ਕਹਿੰਦਾ ਕਿ ਤੁਸੀਂ ਇਹਨਾਂ ਨੂੰ ਨਾ ਮਾਰੋ, ਇਹ ਆਪਣੇ ਹੀ ਜਾਣ ਪਛਾਣ ਦੇ ਬੰਦੇ ਨੇ ਅਤੇ ਇਹ ਆਪਾਂ ਨੂੰ ਮੁਆਫ ਵੀ ਕਰ ਦੇਣਗੇ। ਪਰ ਜਿਹੜੇ ਸੰਜੀਤ ਕੁਮਾਰ ਦੇ ਦੋਸਤ ਸੀ ਗਿਲਾਨੀ ਵਰਗੇ, ਉਹ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਸੀ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇਹ ਡਰ ਹੋ ਗਿਆ ਸੀ ਕਿ ਜੇਕਰ ਹੁਣ ਇਸ ਨੂੰ ਆਪਾਂ ਛੱਡ ਦਿੱਤਾ ਤਾਂ ਇਹ ਜਿਹੜਾ ਸਾਰਾ ਕੱਲ੍ਹ ਨੂੰ ਭੇਦ ਆ ਇਹ ਲੋਕਾਂ ਵਿੱਚ ਜਾਂ ਪੁਲਿਸ ਕੋਲੇ ਖੋਲ੍ਹ ਦੂਗਾ। ਇਸੇ ਗੱਲ ਤੋਂ ਡਰਦਿਆਂ ਸੰਜੀਤ ਕੁਮਾਰ ਗਿਲਾਨੀ ਹੋਣਾਂ ਦਾ ਵਿਰੋਧ ਵੀ ਕਰਦਾ, ਪਰ ਉਹ ਨਾਲੇ ਤਾਂ ਸੰਜੀਤ ਕੁਮਾਰ ਉੱਤੇ ਹਮਲਾ ਕਰ ਦਿੰਦੇ ਨੇ ਅਤੇ ਨਾਲੇ ਮਨੀਸ਼ ਕੁਮਾਰ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਮਨੀਸ਼ ਦਾ ਕਤਲ ਕਰਦੇ ਆ, ਉਸ ਤੋਂ ਬਾਅਦ ਉਸਦੀ ਵਾਈਫ ਦਾ ਕਤਲ ਕਰਦੇ ਆ। ਇਸ ਤੋਂ ਬਾਅਦ ਜਦੋਂ ਸੰਜੀਤ ਕੁਮਾਰ ਤੇ ਵੀ ਜ਼ਿਆਦਾ ਹਮਲਾ ਕੀਤਾ ਜਾਂਦਾ ਤਾਂ ਉਸ ਦੀ ਵੀ ਮੌਤ ਹੋ ਜਾਂਦੀ ਹੈ। ਇਹ ਤਿੰਨਾਂ ਜਣਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਜਿਹੜਾ ਢਾਈ ਸਾਲ ਦਾ ਬੱਚਾ ਸੀ ਉਹ ਧਰਤੀ ਤੇ ਬੇਹੋਸ਼ ਹੋ ਕੇ ਡਿੱਗ ਪੈਂਦਾ ਅਤੇ ਉਹਨਾਂ ਨੂੰ ਲੱਗਦਾ ਕਿ ਇਹ ਵੀ ਮਰ ਚੁੱਕਿਆ, ਇਸ ਕਰਕੇ ਉਹ ਉਸ ਨੂੰ ਇਸੇ ਤਰ੍ਹਾਂ ਹੀ ਛੱਡ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਜਦੋਂ ਬੱਚੇ ਨੂੰ ਹਸਪੀਟਲ ਲੈ ਕੇ ਜਾਂਦੀ ਆ ਤਾਂ ਪਤਾ ਲੱਗਦਾ ਕਿ ਬੱਚਾ ਬਿਲਕੁਲ ਤੰਦਰੁਸਤ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੰਭੀਰ ਚੋਟ ਨਹੀਂ ਆਈ। ਇਸ ਤੋਂ ਬਾਅਦ ਜਦੋਂ ਇਹ ਸਾਰਾ ਮਾਮਲਾ ਅਖਬਾਰ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਾ ਅਤੇ ਪੁਲਿਸ ਖੁਲਾਸਾ ਕਰਦੀ ਆ, ਲੋਕ ਵੀ ਅਤੇ ਪੁਲਿਸ ਵੀ ਇਸ ਮਾਮਲੇ ਤੋਂ ਹੈਰਾਨ ਹੁੰਦੀ ਹੈ ਕਿ ਕਿਵੇਂ ਇੱਕ ਵਿਅਕਤੀ ਆਪਣੀ ਪ੍ਰੇਮਿਕਾ ਨਾਲ ਵਿਆਹ ਕਰਾਉਣ ਦੀ ਖਾਤਰ ਦੋ ਬੰਦਿਆਂ ਦੀ ਜਾਨ ਲੈ ਸਕਦਾ, ਪਰ ਉਸ ਹਮਲੇ ਦੇ ਵਿੱਚ ਬਲਕਿ ਉਸ ਸੰਜੀਤ ਕੁਮਾਰ ਦੀ ਵੀ ਜਾਨ ਚਲੀ ਜਾਂਦੀ ਆ। ਦੋਸਤੋ, ਇਹ ਸਾਰੀ ਘਟਨਾ ਸੁਣਾਉਣ ਦਾ ਸਾਡਾ ਤੁਹਾਨੂੰ ਇਹੀ ਮਕਸਦ ਹੈ ਕਿ ਇਸ ਘਟਨਾ ਤੋਂ ਤੁਸੀਂ ਵੀ ਕੁਝ ਸਿੱਖ ਸਕੋ। ਹੁਣ ਪੁਲਿਸ ਨੇ ਸਾਰੇ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਦੋਸਤੋ, ਜਿਹੜੇ ਗਲਤ ਰਸਤੇ ਹੁੰਦੇ ਨੇ ਉਹ ਸੌਖੇ ਜ਼ਰੂਰ ਲੱਗਦੇ ਨੇ, ਉਸ ਟਾਈਮ ਆਪਾਂ ਨੂੰ ਲੱਗਦਾ ਵੀ ਇਹ ਸ਼ਾਰਟਕਟ ਰਸਤੇ ਨੇ, ਵੀ ਆਪਾਂ ਇਹਨਾਂ ਨੂੰ ਅਪਣਾ ਲਈਏ, ਉਹ ਜਲਦੀ ਕਈ ਵਾਰ ਕਲੀਅਰ ਵੀ ਹੋ ਜਾਂਦੇ ਨੇ, ਪਰ ਜਦੋਂ ਬਾਅਦ ਦੇ ਵਿੱਚ ਉਹਨਾਂ ਦੇ ਖਮਿਆਜੇ ਭੁਗਤਣੇ ਪੈਂਦੇ ਨੇ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗਦਾ ਕਿ ਉਹਦਾ ਰਿਜ਼ਲਟ ਕੀ ਨਿਕਲਦਾ। ਸੋ ਦੋਸਤੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।